ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਸ਼ਾਲਾਪੁਰ ਬੇਟ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਤਲਵੰਡੀ ਚੌਧਰੀਆਂ ਵਿਖੇ ਖੇਡ ਮੈਦਾਨਾਂ ਦੀ ਚਾਰ ਦੀਵਾਰੀ ਅਤੇ ਕਲਾਸਰੂਮਾਂ ਦਾ ਉਦਘਾਟਨ ਨਗਰ ਸੁਧਾਰ ਟਰੱਸਟ ਦੇ ਜ਼ਿਲ੍ਹਾ ਚੇਅਰਮੈਨ ਸੱਜਣ ਸਿੰਘ ਚੀਮਾ, ਅਰਜੁਨ ਐਵਾਰਡੀ ਨੇ ਕੀਤਾ। ਉਦਘਾਟਨ ਕਰਦਿਆਂ ਸੱਜਣ ਸਿੰਘ ਚੀਮਾ ਨੇ ਕਿਹਾ ਕਿ ਅਧਿਆਪਕ, ਕਲਮ ਅਤੇ ਕਾਗਜ਼ ਵਿਦਿਆਰਥੀ ਦਾ ਜੀਵਨ ਬਦਲ ਦਿੰਦੇ ਹਨ। ਉਨ੍ਹਾਂ ਆਖਿਆ ਕਿ ਇਨਸਾਨ ਲਈ ਸਿੱਖਿਆ ਇੱਕ ਉਹ ਸਾਧਨ ਹੈ, ਜਿਸ ਰਾਹੀਂ ਹਰ ਵਿਅਕਤੀ ਵੱਡੀਆਂ ਮੰਜ਼ਿਲਾਂ ਪਾ ਸਕਦੇ ਹਨ। ਸਮਾਗਮ ਨੂੰ ਪ੍ਰਦੀਪ ਸਿੰਘ ਥਿੰਦ, ਸੁਖਵਿੰਦਰ ਸਿੰਘ ਸੋਢੀ, ਮਾਸਟਰ ਮਨਜੀਤ ਦਾਸ, ਸਰਕਾਰੀ ਪ੍ਰਾਇਮਰੀ ਸਕੂਲ ਸ਼ਾਲਾਪੁਰ ਬੇਟ, ਸਰਕਾਰੀ ਪ੍ਰਾਇਮਰੀ ਸਕੂਲ ਤਲਵੰਡੀ ਚੌਧਰੀਆਂ ਦੇ ਹੈੱਡ ਟੀਚਰ ਮਨਦੀਪ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਲਵੰਡੀ ਚੌਧਰੀਆਂ ਦੇ ਪ੍ਰਿੰਸੀਪਲ ਧਿਆਨ ਸਿੰਘ, ਜਥੇਦਾਰ ਬਖਸ਼ੀਤ ਸਿੰਘ ਬਿੱਲਾ ਨੇ ਵੀ ਸੰਬੋਧਨ ਕੀਤਾ। ਸਟੇਜ ਸੰਚਾਲਨ ਮਾਸਟਰ ਸਰਬਜੀਤ ਸਿੰਘ ਨੇ ਬਾਖੂਬੀ ਨਿਭਾਇਆ। ਸਰਪੰਚ ਬਲਵਿੰਦਰ ਸਿੰਘ ਲੱਡੂ ਨੇ ਸਕੂਲਾਂ ਵਿੱਚ ਕਮਰਿਆਂ ਦੇ ਕੀਤੇ ਜਾ ਰਹੇ ਉਦਘਾਟਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਜਿੱਥੇ ਸਕੂਲਾਂ ਦੀਆਂ ਇਮਾਰਤਾਂ ਵਧੀਆ ਅਤੇ ਸੋਹਣੀਆਂ ਬਣਾਈਆਂ ਜਾ ਰਹੀਆਂ ਹਨ, ਉੱਥੇ ਸਰਕਾਰੀ ਸਕੂਲਾਂ ਵਿੱਚ ਪ੍ਰਿੰਸੀਪਲ, ਅਧਿਆਪਕ ਅਤੇ ਹੋਰ ਸਟਾਫ ਵੀ ਪੂਰਾ ਕੀਤਾ ਜਾਵੇ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਆਇਆਂ ਕਹਿੰਦੇ ਹਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਕਾਰ ਬਣਨ ਉਪਰੰਤ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਸਕੂਲ ਦੇ ਵਿੱਚ ਕੁਝ ਕਮਰਿਆਂ ਦੀ ਜ਼ਰੂਰਤ ਹੈ। ਉਹਨਾਂ ਬੇਨਤੀਆਂ ਨੂੰ ਚਾਰ ਸ਼ਬਦ ਬੋਲਣਗੇ। ਧੰਨਵਾਦ।
ਦੇ ਹਲਕੇ ਦੇ ਇੰਚਾਰਜ ਆਮ ਆਦਮੀ ਪਾਰਟੀ ਵੱਲੋਂ, ਸਾਡੀ ਸਰਕਾਰ ਵੱਲੋਂ ਨੁਮਾਇੰਦੇ ਅਰਜੁਨ ਅਵਾਰਡੀ ਸਰਦਾਰ ਸੱਜਣ ਸਿੰਘ ਚੀਮਾ ਜੀ, ਰਿਟਾਇਰ ਐਸਐਸਪੀ, ਜਿਨ੍ਹਾਂ ਨੇ ਖੇਡਾਂ ਦੇ ਖੇਤਰ ਵਿੱਚ ਪਹਿਲਾਂ ਬਹੁਤ ਵੱਡੀਆਂ ਮੱਲਾਂ ਮਾਰੀਆਂ, ਇੰਡੀਅਨ ਟੀਮ ਨੂੰ ਰਿਪਰੈਜ਼ੈਂਟ ਕੀਤਾ ਬਾਸਕਟਬਾਲ ਵਿੱਚ, ਔਰ ਤਕਰੀਬਨ ਪਿਛਲੇ 3 ਸਾਲ ਤੋਂ ਤਿੰਨ ਟੂਰਨਾਮੈਂਟ ਬਾਸਕਟਬਾਲ ਦੇ ਵੀ ਇੰਟਰਨੈਸ਼ਨਲ ਲੈਵਲ ਦੇ ਸਾਡੇ ਧਮੂਲੀਆਂ ਵਿਖੇ ਹੋ ਚੁੱਕੇ ਨੇ ਉਹਨਾਂ ਦੀ ਰਹਿਨੁਮਾਈ ਹੇਠ। ਉਹ ਅੱਜ ਸਾਡੇ ਦਰਮਿਆਨ ਨੇ, ਜੀ ਆਇਆਂ ਨੂੰ। ਜਿੰਨੇ ਵੀ ਹੋਰ ਪਤਵੰਤੇ ਸੱਜਣ ਸਾਡੇ ਦਰਮਿਆਨ ਪਹੁੰਚੇ ਨੇ, ਪਾਰਟੀ ਦੇ ਨੁਮਾਇੰਦੇ, ਪਿੰਡ ਦੇ ਨੁਮਾਇੰਦੇ, ਸਾਡੇ ਇਲਾਕੇ ਦੇ ਨੁਮਾਇੰਦੇ, ਸਾਰਿਆਂ ਨੂੰ ਜੀ ਆਇਆਂ ਨੂੰ।
ਸਿੱਖਿਆ ਕ੍ਰਾਂਤੀ ਪੰਜਾਬ ਦੇ ਤਹਿਤ ਜੋ ਸਕੂਲਾਂ ਦੀ ਉਸਾਰੀ, ਜੋ ਸਕੂਲਾਂ ਦੀ ਡਿਵੈਲਪਮੈਂਟ ਹੋ ਰਹੀ ਹੈ, ਉਸ ਦੇ ਤਹਿਤ ਸਰਕਾਰੀ ਐਲੀਮੈਂਟਰੀ ਸਕੂਲ ਸ਼ਾਲਾਪੁਰ ਦੇ ਵਿੱਚ ਜੋ ਆਧੁਨਿਕ ਕਲਾਸਰੂਮ ਦਾ ਉਸਾਰੀ ਹੋਈ ਹੈ, ਉਹਦਾ ਉਦਘਾਟਨ ਕਰਨ ਲਈ ਅੱਜ ਦੇ ਜਿਹੜੇ ਮੁੱਖ ਮਹਿਮਾਨ ਸਰਦਾਰ ਸੱਜਣ ਸਿੰਘ ਜੀ ਚੀਮਾ, ਚੇਅਰਮੈਨ ਇੰਪਰੂਵਮੈਂਟ ਟਰਸਟ ਕਪੂਰਥਲਾ, ਉਹ ਸਾਡੇ ਵਿੱਚ ਹਾਜ਼ਰ ਨੇ। ਅਸੀਂ ਆਪਣੇ ਸਟਾਫ ਵੱਲੋਂ, ਸਮੂਹ ਅਧਿਆਪਕ ਸਾਹਿਬਾਨ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ।
ਟੀਚਰ ਸਾਹਿਬਾਨ, ਸਾਡੇ ਬਲਾਕ ਇੰਚਾਰਜ ਸਰਦਾਰ ਜਸਕਮਲ ਸਿੰਘ ਜੀ, ਚੇਅਰਮੈਨ ਸਾਹਿਬ ਸਰਦਾਰ ਪ੍ਰਦੀਪ ਸਿੰਘ, ਪਿੰਡ ਦੀ ਪੰਚਾਇਤ, ਸਾਡੇ ਇਸ ਪਿੰਡ ਦੇ ਸਾਡੇ ਬਹੁਤ ਹੀ ਇਮਾਨਦਾਰ, ਮਿਹਨਤੀ, ਸ਼ਰੀਫ ਸੁਖਵਿੰਦਰ ਸਿੰਘ ਸੋਢੀ ਸਾਹਿਬ, ਪਿੰਡ ਦੀ ਪੰਚਾਇਤ, ਸਾਰੇ ਮੈਂਬਰ ਸਾਹਿਬਾਨ, ਸਾਹਮਣੇ ਬੈਠੀ ਸਾਰੀ ਸੰਗਤ ਔਰ ਬਹੁਤ ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਤਾ ਹੈ, ਉਹਦੇ ਵਿੱਚ ਤੁਹਾਡੇ ਸਾਰਿਆਂ ਦੀ ਸਾਥ ਦੀ ਲੋੜ ਹੈ। ਤੇ ਮੈਂ ਆਪੋਜੀਸ਼ਨ ਲੀਡਰ ਜੇ ਕਿਤੇ ਮੇਰੀ ਆਹ ਲੈਕਚਰ ਲੁਕਚਰ ਸੁਣ ਲੈਣ ਤੇ ਉਹਨਾਂ ਨੂੰ ਵੀ ਮਾੜਾ ਜਿਹਾ ਕਹੂੰਗਾ ਵੀ ਇੱਕ ਲਫ਼ਜ਼ ਬੋਲ ਦੇਣ ਵੀ ਭਗਵੰਤ ਮਾਨ ਬਹੁਤ ਵਧੀਆ ਕੰਮ ਕਰ ਰਿਹਾ ਕਿ ਉਹਨੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਸ਼ੁਰੂ ਕੀਤਾ ਹੈ। ਪਰ ਕਹਿਣਾ ਨਹੀਂ ਕਿਸੇ ਨੇ, ਕਿਉਂਕਿ ਉਹਨਾਂ ਦੇ ਤੇ ਬੰਦੇ ਨੇ ਸਾਰੇ। ਅੱਜ ਤੁਸੀਂ ਦੇਖਿਓ, 2 ਕੁ ਮਹੀਨੇ, ਡੇਢ ਮਹੀਨਾ ਹੀ ਹੋਇਆ ਹੈ ਸ਼ੁਰੂ ਹੋਏ ਨੂੰ ਯੁੱਧ ਨਸ਼ਿਆਂ ਵਿਰੁੱਧ। ਮੈਂ ਦਾਅਵੇ ਨਾਲ ਕਹਿਣਾ ਵੀ 70% ਤੱਕ ਕੰਟਰੋਲ ਹੋ ਗਿਆ ਔਰ ਕ੍ਰਾਈਮ ਘਟ ਗਿਆ। ਆਹ ਜਿਹੜੇ ਮੋਬਾਈਲ ਖੋਹ ਲਿਆ, ਕਿਤੇ ਪਰਸ ਖੋਹ ਲਿਆ, ਕਿਤੇ ਤਾਰਾਂ ਚੋਰੀ ਕਰ ਲਈਆਂ, ਕਿਤੇ ਮੋਬਾਈਲ ਆਪਣਾ ਤੇਲ ਚੋਰੀ ਕਰ ਲਿਆ, ਇਹ ਸਾਰੀਆਂ ਘਟਨਾਵਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਿਆ। ਮੈਂ ਵੀ ਕਰੀ ਜਾਵਾਂ, ਮੈਂ ਬਣਾਏ ਆ ਪਲੇਅਰ, ਮੈਂ ਪੜ੍ਹਾਏ ਆ। ਗ੍ਰੇਟ ਖਲੀ ਸੁਣਿਆ ਹੋਣਾ ਸਾਰਿਆਂ ਨੇ, ਉਹ ਮੈਂ ਹੀ ਲਿਆਂਦਾ। ਇੱਕ ਪਰਮਿੰਦਰ ਸਿੰਘ ਭੰਡਾਲ ਡੀਸੀਪੀ ਲੁਧਿਆਣੇ ਲੱਗਿਆ ਅੱਜ ਕੱਲ੍ਹ, ਡਿਪਟੀ ਕਮਿਸ਼ਨਰ ਆਫ ਪੁਲਿਸ ਲੁਧਿਆਣਾ। ਮੇਰੇ ਤੋਂ ਬਾਅਦ ਅਰਜੁਨਾ ਅਵਾਰਡ ਉਹਨੂੰ ਮਿਲਿਆ। ਟਰੱਕ ਚਲਾਉਂਦਾ ਸੀਗਾ, 6 ਫੁੱਟ 8 ਇੰਚ ਸੀ। ਮੈਂ ਕਿਹਾ, ਯਾਰ ਤੇਰੇ 'ਚ ਤੇ ਟੈਲੈਂਟ ਹੀ ਬੜੀ ਹੈ, 6 ਫੁੱਟ 8 ਇੰਚ ਕਿਤੇ ਮਿਲਦੇ ਆ ਬੰਦੇ? ਲਿਆਂਦਾ, ਉਹਨੂੰ 2 ਸਾਲ ਪੂਰਾ ਰਗੜਾ ਦਿੱਤਾ ਤੇ ਮੈਂ 10ਵੇਂ ਕੁ ਦਿਨ ਉਹਦਾ ਹਿਸਾਬ ਕਿਤਾਬ ਦੇਖ ਕੇ ਮੈਂ ਕਹਿ ਦਿੱਤਾ ਸੀਗਾ, ਮੈਂ ਕਿਹਾ ਵੀ ਤੂੰ ਇੰਡੀਆ ਦਾ ਕਪਤਾਨ ਤੇ ਅਰਜੁਨਾ ਅਵਾਰਡ ਤੈਨੂੰ ਮਿਲੂਗਾ। ਤੇ ਉਹਨੂੰ ਮਿਲਿਆ ਉਹਨੂੰ, ਕਿਉਂਕਿ ਉਹਦਾ ਮੈਂ ਹਿਸਾਬ ਕਿਤਾਬ ਲਾ ਲਿਆ ਸੀਗਾ। ਜੇ ਮੈਂ ਉਹਨੂੰ ਕਹਿਣਾ ਵੀ ਤੂੰ ਇੰਨਾ ਭੱਜਣਾ, ਉਹਨੇ ਭੱਜਣਾ। ਜੇ
ਸਾਡੇ ਕੋਲ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਹੈ। ਬਹੁਤ ਹੀ ਬਿਜੀ ਸ਼ਡਿਊਲ ਆ। ਤਿੰਨ ਸਕੂਲਾਂ ਦੇ ਪਹਿਲਾਂ ਹੀ ਉਹ ਜਿਹੜੇ ਆ ਫੰਕਸ਼ਨ ਅਟੈਂਡ ਕਰਕੇ ਆਏ, ਜਿਹੜੇ ਉਹ ਆਏ ਨੇ ਔਰ ਅਜੇ ਇੱਕ ਸਕੂਲ ਤਲਵੰਡੀ ਚੌਧਰੀਆਂ ਦਾ ਦੁਬਾਰਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਇੰਨਾ ਕੀਮਤੀ ਸਮਾਂ ਜਿਹੜਾ ਉਹ ਸਾਡੇ ਵਾਸਤੇ ਸਾਨੂੰ ਦਿੱਤਾ ਔਰ